ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ matar chawal ਬਣਾਵਾਂਗੇ। ਆਹ ਚੌਲ ਹੈਗੇ, ਪਾਈਆ ਚੌਲ ਹੈ ਇਹ, ਤੇ ਆਪਾਂ ਇਹਨਾਂ 'ਚ ਪਾਣੀ ਪਾ ਕੇ ਰੱਖ ਦਿਆਂਗੇ ਤੇ ਉਹਨੇ ਨੂੰ ਆਪਾਂ ਮਟਰ ਕੱਢਾਂਗੇ। ਉਹਨੇ ਆਪਾਂ ਮਟਰ ਕੱਢ ਲੈਨੇ ਆ, ਨਾਲੇ ਆਲੂ ਪਾਵਾਂਗੇ ਇੱਕ ਵਿੱਚ। ਵਿੱਚ ਗੰਢੇ ਵੀ ਪਾਵਾਂਗੇ। ਬਹੁਤ ਵਧੀਆ ਚੌਲ ਬਣਾਵਾਂਗੇ ਆਪਾਂ ਕਰਾਰੇ। ਅੱਜ ਕੱਲ੍ਹ ਚੌਲ ਬਹੁਤ ਸਵਾਦ ਲੱਗਦੇ ਆ, matar chawal ਬਣਾਉਂਦੇ ਆ ਲੋਕ ਵਾਧੂ। ਐ ਬਸ ਸਾਰੇ ਮਟਰ ਕੱਢ ਲਾਂਗੇ। ਲਓ ਆਪਾਂ ਮਟਰ ਵੀ ਕੱਢ ਲਏ ਤੇ ਆਲੂ ਵੀ ਚੀਰ ਲਿਆ ਤੇ ਗੰਢੇ ਵੀ ਚੀਰ ਲਏ, ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਹੁਣ ਆਪਾਂ ਰਿਫਾਈਂਡ ਪਾਵਾਂਗੇ, ਰਿਫਾਈਂਡ ਦਾ ਤੜਕਾ ਲਾਵਾਂਗੇ। ਜਦੋਂ ਰਿਫਾਈਂਡ ਗਰਮ ਹੋ ਗਿਆ, ਫਿਰ ਆਪਾਂ ਵਿੱਚ ਗੰਢੇ ਪਾਵਾਂਗੇ। ਰਿਫਾਈਂਡ ਗਰਮ ਹੋ ਗਿਆ, ਹੁਣ ਪਹਿਲਾਂ ਜੀਰਾ ਪਾਵਾਂਗੇ। ਹੁਣ ਆਪਾਂ ਗੰਢੇ ਪਾਵਾਂਗੇ।
ਇਹ ਗੰਢਾ ਭੁੱਜ ਗਿਆ, ਆਪਾਂ ਲੂਣ ਮਿਰਚ ਪਾਵਾਂਗੇ। ਹੁਣ ਆਪਣਾ ਗੰਢਾ ਭੁੱਜ ਗਿਆ, ਆਪਾਂ ਲੂਣ ਮਿਰਚ ਪਾਵਾਂਗੇ, ਜਿੰਨਾ ਕੁ ਲੋੜ ਹੈ ਉਨਾ ਕੁ ਲੂਣ, ਥੋੜੀ ਜਿਹੀ ਮਿਰਚ ਪਾਵਾਂਗੇ ਆਪਾਂ, ਥੋੜੀ ਜਿਹੀ, ਤੇ ਹਲਦੀ ਪਾਵਾਂਗੇ, ਰੰਗ ਸੋਹਣਾ ਹੋ ਜਾਂਦਾ ਇਹਦੇ ਨਾਲ। ਹੁਣ ਆਪਾਂ ਪਾਣੀ ਪਾਵਾਂਗੇ। ਉੱਤੋਂ ਆਪਾਂ ਢੱਕ ਦਿਆਂਗੇ। ਜੋ ਪਾਣੀ ਗਰਮ ਹੋ ਗਿਆ ਫਿਰ ਆਪਾਂ ਚੌਲ ਪਾਵਾਂਗੇ। ਪਾਣੀ ਥੋੜਾ ਥੋੜਾ ਰਿੱਝਣ ਲੱਗ ਗਿਆ, ਹੁਣ ਆਪਾਂ ਚੌਲ ਪਾਵਾਂਗੇ। ਚੌਲਾਂ ਚੋਂ ਪਾਣੀ ਜਿਹੜਾ ਪਾਇਆ ਸੀ ਆਪਾਂ ਧੋ ਕੇ ਕੱਢਤਾ। ਚੌਲ ਜਦੋਂ ਥੋੜੇ ਜਿਹੇ ਪੋਲੇ ਹੋ ਗਏ ਰਿੱਝ ਕੇ ਥੋੜੇ ਜਿਹੇ, ਫਿਰ ਆਪਾਂ ਮਟਰ ਤੇ ਆਲੂ ਪਾਵਾਂਗੇ। ਲਓ, ਚੌਲ ਆਪਣੇ ਕੁਛ ਪੋਲੇ ਹੋ ਗਏ ਐ ਤੇ ਆਪਾਂ ਹੁਣ ਆਲੂ ਤੇ ਆਹ ਮਟਰ ਪਾਵਾਂਗੇ। ਇਹ ਵੀ ਪਾਣੀ ਪਾ ਕੇ ਰੱਖਿਆ ਧੋਣ ਵਾਸਤੇ। ਇਹਨੂੰ ਬਸ ਆਪਾਂ ਹੁਣ ਪੰਜ ਸੱਤ ਮਿੰਟ ਸੇਕ ਲਵਾਵਾਂਗੇ ਤੇ ਫਿਰ ਲਾਹ ਲਾਂਗੇ। ਚੌਲ ਤੇ ਹਾਂ ਮਟਰ ਤੇ ਆਪਣੇ ਆਲੂ ਰਿੱਝ ਜਾਣਗੇ।
ਤੋਂ ਢੱਕ ਦਿਆਂਗੇ। ਲਓ, ਚੌਲ ਆਪਣੇ ਬਣ ਗਏ, ਬਹੁਤ ਵਧੀਆ ਬਣੇ ਆ ਤੇ ਹੁਣ ਆਪਾਂ ਲਾਵਾਂਗੇ। ਦਸ ਪੰਦਰਾਂ ਮਿੰਟ ਹੋ ਗਏ ਬਣੀ ਜਾਂਦਿਆਂ ਨੂੰ। ਆਪਾਂ ਚੀਰੇ ਹੋਇਆ ਧਨੀਆ ਪਾਵਾਂਗੇ। ਪਰ ਲਾ ਦਿਆਂਗੇ ਥੋੜਾ ਜਿਹਾ। ਬਹੁਤ ਸੋਹਣੀ ਮਹਿਕ ਆਉਂਦੀ ਹੈ, ਬਹੁਤ ਵਧੀਆ ਬਣੇ ਚੌਲ। ਹੁਣ ਆਪਾਂ ਕੌਲੀ ਚ ਪਾਵਾਂਗੇ। ਉੱਤੇ ਥੋੜਾ ਧਨੀਆ ਪਾਵਾਂਗੇ। ਨਾਲ ਦਹੀਂ ਹੈਗੀ, ਜਿਹੜੇ ਜੀ ਕਰਦਾ ਦਹੀਂ ਨਾਲ ਖਾ ਸਕਦਾ, ਜੀ ਕਰਦਾ ਐਵੇਂ ਵੀ ਖਾ ਸਕਦਾ। ਬਹੁਤ ਵਧੀਆ ਬਣੇ ਆ ਚੌਲ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।